ਤੋਂ ਬਾਅਦ ਬਹੁਤ ਸਾਰੇ ਸਰਦਾਰ ਲੋਆਂ ਦੇ ਜਿਹੜੇ ਡਰਾਅ ਕੱਢ ਕੇ ਉਹਨਾਂ ਦੇ ਨਾਮ ਜਿਹੜੇ ਜਨਤਾ ਦੇ ਸਾਹਮਣੇ ਪੇਸ਼ ਕੀਤੇ ਸੀਗੇ ਤੇ ਅੱਜ ਉਸ ਭਾਗੀ ਕੜੀ ਇੱਥੇ ਆਈ ਹੈ ਕਿ ਦਰਵਾਸਾ ਸ੍ਰੀ ਅਮਰਸਰ ਸਾਹਿਬ ਜਲੇ ਵਾਲਾ ਬਾਗ ਦੁਰਗਾਣਾ ਮੰਦਰ ਆਰਾਮ ਤੀਰਥ ਹੋਰ ਜਿੰਨੇ ਵੀ ਧਾਰਮਿਕ ਇਤਿਹਾਸਿਕ ਸਥਾਨ ਨੇ ਉਹ ਅੰਮ੍ਰਿਤਸਰ ਸਾਹਿਬ ਦੇ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅੱਜ ਤਿੰਨ ਬੱਸਾਂ ਇੱਥੋਂ ਇਸ ਪਿੰਡ ਚੋਂ ਜਾ ਰਹੀਆਂ ਨੇ ਹਰ ਬੱਸ ਦੇ ਵਿੱਚ 40-40 ਜਿਹੜੇ ਨਿਸ਼ਰਧਾਲੂ ਨੇ ਮੈਡੀਕਲ ਨਾਲ ਲੇਟਡ ਇੱਕ ਡਾਕਟਰ ਅਤੇ ਮੈਡੀਕਲ ਦੀ ਸਹੂਲਤ ਵੀ ਹੈ ਕੋਈ ਰੱਬ ਨਾ ਕਰੇ ਪਰਮਾਤਮਾ ਨਾ ਕਰੇ ਕੋਈ ਐਮਰਜੈਂਸੀ ਹੁੰਦੀ ਹੈ ਤੇ ਉਹਨਾਂ ਦੇ ਕੰਟੈਕਟ ਨੰਬਰ ਸਾਰਿਆਂ ਦੇ ਉਹ ਇੱਕ ਬੰਦੇ ਕੋਲੇ ਨੇ ਉਹਨਾਂ ਕੋਲੇ ਸਾਰਿਆਂ ਦਾ ਉਸ ਉਸ ਬੰਦੇ ਦਾ ਜਿਹੜਾ ਕੰਟੈਕਟ ਨੰਬਰ ਹੈ ਤਾਂ ਕਿ ਕੋਈ ਉੱਥੇ ਕਈ ਵਾਰੀ ਇਧਰ ਉਧਰ ਹੋ ਜਾਂਦਾ ਕੋਈ ਤਾਂ ਕੋਈ ਉਹਨਾਂ ਨੂੰ ਦਿੱਕਤ ਨਾ ਹੋਵੇ ਤੇ ਦੋ ਰਾਤਾਂ ਤਿੰਨ ਦਿਨ ਦਾ ਇਹ ਪ੍ਰੋਗਰਾਮ ਹੈ ਤੇ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸੁਭਾਗਾ ਸਮਝਦਾ ਕਿ ਹਲਕਾ ਧੂਰੀ ਤੋਂ ਇਹ ਸ਼ੁਰੂਆਤ ਹੋਈ ਹੈ ਔਰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਵਾਲੇ ਦਿਨ ਚੱਲ ਰਹੇ ਨੇ ਤੇ ਸੁਖ ਸ਼ਾਂਤੀ ਦੀ ਅਰਦਾਸ ਕਰਕੇ ਲੋਕਾਂ ਨੇ ਆਉਣੇ ਬਹੁਤ ਸਾਰੇ ਮੈਨੂੰ ਬਸ ਬਸ ਦੇ ਵਿੱਚ ਮਿਲੇ ਲੋਕ ਤੇ ਪਹਿਲੀ ਵਾਰ ਜਾ ਰਹੇ ਜਿੰਦਗੀ 'ਚ ਤੇ ਮਾਤਾ ਜੀ ਕਹਿੰਦੇ ਭਾਈ ਕੰਮ ਤਾਂ ਨਾਲ ਹੀ ਜਾਣਗੇ ਤਾਂ ਸਰੀਰ ਦੇ ਤਾਂ ਮੁੱਕਣੇ ਨਹੀਂ ਤੇ ਅਸੀਂ ਪਹਿਲੀ ਵਾਰ ਯਾਤਰਾ ਤੇ ਜਾ ਰਹੇ ਹਾਂ ਤੇ ਮੈਨੂੰ ਬਸ ਇਸ ਗੱਲ ਦਾ ਸਕੂਨ ਹੈ ਕਿ ਬਜ਼ੁਰਗਾਂ ਦਾ ਆਸ਼ੀਰਵਾਦ ਜਿਹੜਾ ਉਹ ਲੈਣ ਦਾ ਸੁਭਾਗ ਪ੍ਰਾਪਤ ਹੋਇਆ ਤੇ ਜਿਹੜੇ ਉਧਰ ਦੇ ਨੇ ਜਿਵੇਂ ਤਰਨਤਾਰਨ ਜਾਂ ਫਿਰ ਅੰਮ੍ਰਿਤਸਰ ਸਾਹਿਬ ਜਾਂ ਫਿਰ ਗੁਰਦਾਸਪੁਰ ਜੰਡਿਆਲਾ ਗੁਰੂ ਪੱਟੀ ਉਹਨਾਂ ਨੂੰ ਕਿਉਂਕਿ ਉਹ ਉਹ ਜਾਂਦੇ ਰਹਿੰਦੇ ਨੇੜੇ ਆ ਮੱਥਾ ਟੇਕਦੇ ਰਹਿੰਦੇ ਨੇ ਨਤਮਸਤਕ ਹੁੰਦੇ ਰਹਿੰਦੇ ਉਹਨਾਂ ਵਾਸਤੇ ਇੱਧਰ ਨੂੰ ਤਖਤ ਸ੍ਰੀ ਕੇਸਗੜ ਸਾਹਿਬ ਜਾਂ ਫਤਿਹਗੜ ਸਾਹਿਬ ਜਾਂ ਦਮਦਮਾ ਸਾਹਿਬ ਉਹਨ ਉਧਰ ਵਾਸਤੇ ਬਸਾਂ ਸਟੇਟ ਦੇ ਵਿੱਚ ਜਿਹੜੇ ਧਾਰਮਿਕ ਸਥਾਨ ਨੇ ਉੱਥੇ ਲੈ ਕੇ ਜਾਵਾਂ ਤੇ ਇਹਨੂੰ ਫਿਰ ਹੌਲੀ-ਹੌਲੀ ਅਸੀਂ ਐਕਸਪੈਂਡ ਕਰਦੇ ਜਾਵਾਂਗੇ ਕਿ ਅਜਮੇਰ ਵਾਸਤੇ ਅਜਮੇਰ ਸ਼ਰੀਫ ਵਾਸਤੇ ਵੀ ਟ੍ਰੇਨ ਕੋਈ ਕੁਝ ਟ੍ਰੇਨ ਦਾ ਪ੍ਰਬੰਧ ਕਰਨਾ ਪੈਣਾ ਜਾਂ ਫਿਰ ਪਟਨਾ ਸਾਹਿਬ ਤੇ ਤਕਸਰੀ ਹਜੂਰ ਸਾਹਿਬ ਇੱਥੇ ਦਾ ਜਾਂ ਵਾਰਾਨਸੀ ਖਾਟੂ ਸ਼ਾਮ ਜਿੰਨ ਜਿੱਥੇ ਵੀ ਸ਼ਰਧਾਲੂ ਜਿਹੜੇ ਉਹ ਕਹਿਣਗੇ ਉਹਨਾਂ ਨੂੰ ਅਸੀਂ ਭੇਜਦੇ ਰਹਿਵਾਂਗੇ ਸਾਢੇ 300 ਸਾਲਾਂ ਬਹੁਤ ਬਹੁਤ ਵਧੀਆ ਸਮਾਗਮ ਚੱਲ ਰਹੇ ਨੇ ਹਰ ਇੱਕ ਸ਼ਹਿਰ ਦੇ ਵਿੱਚ ਕੱਲ ਰਾਤ ਬਟਾਲੇ ਦੇ ਵਿੱਚ ਸੀਗਾ ਤੇ ਗੁਰੂ ਸਾਹਿਬ ਦੀ ਸਾਰੀ ਹਿਸਟਰੀ ਗੁਰੂ ਸਾਹਿਬ ਦਾ ਸਾਰਾ ਵਿਰਸਾ ਜਿਹੜਾ ਉਹ ਆਉਣ ਵਾਲੀ ਪੀੜ੍ਹੀ ਨੂੰ ਦੱਸਿਆ ਜਾ ਰਿਹਾ ਤਾਂ ਕਿ ਇਸ ਤਰ੍ਹਾਂ ਦੀਆਂ ਲਾਸਾਨੀ ਕੁਰਬਾਨੀਆਂ ਪਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦੇ ਆਲਾ ਜੀ ਹੋਰ ਵੀ ਕੁਰਬਾਨੀਆਂ 350 ਸਾਲਾਂ ਉਹਨਾਂ ਦਾ ਪੁਰਬ ਮਨਾ ਰਹੇ ਆ ਤੇ ਨੰਨਪੁਰ ਸਾਹਿਬ ਦੇ ਵਿੱਚ ਬੜੇ ਵੱਡੇ ਪੱਧਰ ਤੇ ਕਰਾਂਗੇ 24 ਤਰੀਕ ਨੂੰ ਵਿਸ਼ੇਸ਼ ਸੈਸ਼ਨ ਜਿਹੜਾ ਵਿਧਾਨ ਸਭਾ ਦਾ ਨੰਨਪੁਰ ਸਾਹਿਬ ਹੋਊਗਾ ਉੱਥੇ ਕੁਝ ਇਤਿਹਾਸਕ ਫੈਸਲੇ ਵੀ ਉਹ ਸੈਸ਼ਨ ਦੇ ਵਿੱਚ ਲਾਵਾਂਗੇ। ਸ਼ੀਮ ਸਾਹਿਬ ਕਰਨ ਕਰਨ ਦੀ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਚੋਣ ਅਯੋਗ ਵੱਲੋਂ ਕਿ ਉਸ ਤਰੀਕੇ ਦੀ ਕੋਈ ਰਾਜਨੀਤੀ ਦੇਖੋ ਆਮ ਆਨੀ ਪਾਰਟੀ ਲਾਅ ਐਂਡ ਆਰਡਰ ਨੂੰ ਫਾਲੋ ਕਰਨ ਵਾਲੀ ਪਾਰਟੀ ਹੈ ਕਾਨੂੰਨਾਂ ਨੂੰ ਸੰਵਿਧਾਨ ਨੂੰ ਫਾਲੋ ਕਰਨ ਵਾਲੀ ਪਾਰਟੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉਹਨੂੰ ਬਾਈ ਇਲੈਕਸ਼ਨ ਨੂੰ ਰਨ ਕਰਦਾ ਜਿਵੇਂ ਵੀ ਉਹਨਾਂ ਦਾ ਜਿਹੜਾ ਹੁਕਮ ਹੋਊਗਾ ਜੋ ਵੀ ਉਹਨਾਂ ਨੇ ਫੈਸਲਾ ਲੈਣ ਗਿਆ ਸੀ ਉਹਨੂੰ ਉਹਨੂੰ ਪੂਰੇ ਕਰਾਂਗੇ ਰਾਤ ਹੀ ਅਸੀਂ ਪੈਨਲ ਭੇਜਤਾ ਸੀ ਆਈਪੀਐਸ ਅਫਸਰਾਂ ਦਾ ਸੁਰਿੰਦਰ ਲਾਂਬਾ ਜੀ ਉਹਨਾਂ ਨੂੰ ਦੇ ਆਰਡਰ ਵੀ ਆ ਗਏ ਉਹਨਾਂ ਨੇ ਜੁਆਇਨ ਵੀ ਕਰ ਲਿਆ ਰਾਤ ਹੀ ਕਰ ਲਿਆ ਸੀ ਜੁਆਇਨ ਤੇ ਅੱਜ ਪ੍ਰਚਾਰ ਖਤਮ ਹੋ ਜਾਊਗਾ ਉੱਥੇ ਤੇ ਬਾਕੀ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰਮਸ਼ਿਕਾ ਪਾਵੇ ਮਾਲਕ ਦਾ ਕੰਮ ਪਰ ਖੁੱਲ੍ਹਣਾ ਲਾਵੇ ਜਾਂ ਨਾ ਲਾਵੇ ਸੂਰਤ ਕਰ ਲਿਆ ਕਰੋ ਇੱਕ ਦੂਜੇ ਤੋਂ ਸਵਾਲ ਉੱਪਰ ਚੱਕਣ ਦੀ ਕੋਸ਼ਿਸ਼ ਨਾ ਗੱਲ ਤਾਂ ਪੂਰੀ ਸੁਣ ਲਿਆ ਕਰੋ ਮੈਂ ਕਿਹੜਾ ਮੋਦੀ ਆ ਵੀ ਪ੍ਰੈਸ ਕਾਨਫਰੰਸ ਕਰਦਾ ਨਹੀਂ ਮੈਂ ਤੁਹਾਡੇ ਕੋਲ ਖੜ ਜਾਣਾ ਆ ਕੇ ਜਿੰਨੇ ਜਿੰਨੇ ਤੁਹਾਡੇ ਸਵਾਲ ਲਈ ਮੋਗੋ ਤੇ ਮੈਂ ਜਾਣਦਾ ਨਹੀਂ ਆਰਾਮ ਨਾਲ ਆਰਾਮ ਨਾਲ ਸਰ ਅੰਮ੍ਰਿਤ ਸ਼ਕਰਾ ਦੇ ਪ੍ਰਿੰਟ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਦੁਬਾਰਾ ਉਹਨਾਂ ਨੇ ਫਿਰ ਕੇਸ ਛੋਟੇ ਬੱਚਿਆਂ ਦੇ ਕੇਸਾਂ ਨੂੰ ਲੈ ਕੇ ਕਿਹਾ ਕਿ ਸਵਾਲ ਖੜੇ ਕਿਤੇ ਕੀਤੇ ਜਾਣ ਲੈ ਕਿ ਗਲਤੀ ਇੱਕ ਵਾਰ ਹੁੰਦੀ ਹੈ ਪਹਿਲਾਂ ਭੂਟਾ ਸਿੰਘ ਨੂੰ ਲੈ ਕੇ ਟਿੱਪਣੀ ਕੀਤੀ ਕੀ ਕਰੀ ਇਹਨਾਂ ਦਾ ਵੀ ਕੀ ਕੀ ਕਰੀ ਇਹਨਾਂ ਦਾ ਦੇਖੋ ਮੇਰੇ ਬੱਤੀ ਦੰਦ ਨੇ ਮੈਂ ਕੁਝ ਗੱਲਾਂ ਜਦੋਂ ਕਹਿ ਦਿੰਦਾ ਬਾਅਦ ਚ ਸੱਚੀਆਂ ਹੋ ਜਾਂਦੀਆਂ ਨੇ ਕਿਤੇ ਮੈਨੂੰ ਮਤਲਬ ਮਨਵਾ ਜੇ ਵੀ ਸੋਚਿਆ ਮੈਂ ਕੁਝ ਸਾਲ ਪਹਿਲਾਂ ਜਦੋਂ ਦਮਯੰਮੀ ਸਰਕਾਰ ਬਣੀ ਸੀ ਇਹ ਭੰਡਣ ਲੱਗੇ ਸੀ ਉਦੋਂ ਕਿਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ ਮੈਂ ਕਹਿੰਦਾ 2025 ਤੇ 26 ਦੇ ਨੇੜੇ ਜਾ ਕੇ ਇਹ پاگل ਹੋਣਗੇ ਸਾਰੇ ਤੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ ਨਵਾਂ ਖਰਚਾ ਖੜਾ ਹੋਊਗਾ ਹੁਣ ਦੇਖੋ ਤੁਸੀਂ ਹੋ ਤਾਂ ਗਏ ਹੁਣ ਇਹ ਹੁਣ ਕੋਈ ਕਹਿੰਦਾ ਵੀ ਰੋ ਤਾਂ ਕਿਤੇ ਰੋ ਤਾਂ ਕਲਿਕਾਂ ਲੈਣਗੇ ਭਾਈ ਉਹ ਦੂਜੇ ਸੀਟਾਂ ਵਾਲੇ ਕਹਿਣਗੇ ਭਾਈ ਆ ਤੁਸੀਂ ਕੰਮਲੇ ਕੀਤੇ ਨੇ ਆਪਣੇ ਆਪ ਸੰਭੋ ਤੁਸੀਂ ਸਹੀ ਗੱਲ ਹੈ ਹੈ ਸੁਇਜ਼ ਕੈਪ ਮੰਨ ਲਾਦਾ ਨਾ ਮਾ ਖਰਚਾ ਖੜਾ ਕਰਨ ਕੇ ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ ਜਿਹੜੇ ਹਸਰ ਤੇ ਬਿਆਨ ਦੇ ਰਹੇ ਨੇ ਇਹ ਕੋਈ ਨਾਰਮਲ ਦਿਮਾਗ ਦਾ ਤਾਂ ਹੀ ਹੈਗੀ ਉਪਰ ਚ ਇਹਦਾ ਕੋਈ ਮਤਲਬ ਹੱਲ ਹੁਲ ਗੇ ਜਿਵੇਂ ਆਪਾਂ ਕਹਿੰਦੇ ਆ ਕਿ ਜਾਂ ਕੋਈ ਰਾਜਾ ਪੜਿੰਗ ਕੋਈ ਨਵਜੋ ਸਿੱਧੂ ਦਾ ਕਰਾਇਆ ਹੋਇਆ ਟੂਣਾ ਡਾਣਾ ਟੱਪ ਗਿਆ ਹੋਣਾ ਹਨਾ ਉਹ ਤਾਂ ਰੋਜ਼ ਹੀ ਕੋਈ ਨਾ ਕੋਈ ਸੱਪਾ ਪਾਈ ਰੱਖਦਾ ਉਹ ਉਹ ਟੂਨੇ ਕਰਦਾ ਰਹਿੰਦਾ ਦੂਜਾ ਕੀ ਪਤਾ ਪਈ ਇੱਕ ਰਾਹੁਲ ਗਾਂਧੀ ਜੀ ਪਹਿਲਾਂ ਹੀ ਵੀ ਐਮ ਤੇ ਸਵਾਲ ਖੜੇ ਕਰਦੇ ਸੀ ਹੁਣ ਕਹਿੰਦੇ ਨੇ ਵੀ ਵੋਟ ਛੋੜ ਗੱਦੀ ਛੋੜ ਵੀ ਹਰ ਇੱਕ ਵਾਰ ਉਹ ਚੀਜ਼ ਦੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਦੇਖੋ ਮੈਂ ਇਹ ਕੱਲ ਵੀ ਇਹ ਗੱਲ ਪਟਾਲਾ ਦੇ ਵਿੱਚ ਸਵਾਲ ਕੀਤਾ ਸੀਗਾ ਮੈਂ ਇਹ ਗੱਲ ਕਹਿਣੀ ਚਾਹੁੰਦਾ ਜੇ ਕੋਈ ਪਾਰਟੀਆਂ ਨੂੰ ਇਤਰਾਜ਼ ਹੈ ਡੈਮੋਕ੍ਰੈਟਿਕ ਸਿਸਟਮ ਤੇ ਤੇ ਕੋਈ ਈਵੀਐਮ ਤੇ ਵੀ ਸਵਾਲ ਉਠਦੇ ਨੇ ਅਸੀਂ ਵੀ ਦਿੱਲੀ ਦੀ ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਕੋਲੇ ਗਏ ਸੀ ਕਿ ਫੋਟਾਂ ਕਟੀਆਂ ਵੀ ਜਾ ਰਹੀਆਂ ਨੇ ਵੋਟਾਂ ਨਵੀਆਂ ਐਡ ਕੀਤੀਆਂ ਜਾ ਰਹੀਆਂ ਬੋਗਸ ਵੋਟਾਂ ਨੇ ਕੋਈ ਧਿਆਨ ਨਹੀਂ ਦਿੰਦਾ ਉਸ ਵੇਲੇ ਹੁਣ ਵੀ ਉਹਨਾਂ ਨੇ ਜਿਹੜਾ ਰਾਹੁਲ ਗਾਂਧੀ ਜੀ ਨੇ ਹਰਿਆਣੇ ਦਾ ਕੱਢਿਆ ਡਾਟਾ ਤੇ ਉਹਦੇ ਬਾਰੇ ਇਲੈਕਸ਼ਨ ਕਮਿਸ਼ਨ ਨੂੰ ਜਵਾਬ ਦੇਣਾ ਚਾਹੀਦਾ ਹੈ ਸੈਟੀਸਫਾਈ ਕਰਨਾ ਚਾਹੀਦਾ ਸਾਰਿਆਂ ਪਾਰਟੀਆਂ ਇਲੈਕਸ਼ਨ ਕਮਿਸ਼ਨ ਜਵਾਬ ਦਿੰਦਾ ਨਹੀਂ ਬੀਜੇਪੀ ਪਹਿਲਾਂ ਜਵਾਬ ਦੇ ਦਿੰਦੀ ਹੈ ਬੀਜੇਪੀ ਕਿਉਂ ਆ ਜਾਂਦੀ ਹੈ ਹੱਕ 'ਚ ਪੀਵੀਐਮ ਦੇ ਹੱਕ 'ਚ ਕਿਉਂ ਆ ਜਾਂਦੇ ਜੇ ਉਹਨਾਂ ਨੂੰ ਮੋਦੀ ਲਹਿਰ ਤੇ ਇੰਨੇ ਯਕੀਨ ਹੈ ਕਿ ਮੋਦੀ ਦੇ ਨਾਂ ਤੇ ਵੋਟ ਪੈਂਦੀ ਹੈ ਉਹ ਕਹਿਣ ਪਾ ਵੀ ਜਿੰਮੇ ਮਰਜੀ ਪਵਾ ਲੋ ਬਿਲਕੁਲ ਸਾਰਿਆਂ ਦਾ ਇਤਰਾਜ ਜਿਹੜਾ ਉਹ ਲਓ ਤੇ ਉਹਨਾਂ ਨੂੰ ਸੈਟੀਸਫਾਈ ਕਰੋ ਆਪਾਂ ਕਬੱਡੀ ਟੂਰਨਾਮੈਂਟ ਤੇ ਜਾਂਦੇ ਆ ਠੀਕ ਹੈ ਉਸ ਪਿੰਡ ਟੂਰਨਾਮੈਂਟ ਦੇ ਜਿਹੜੇ ਰੂਲ ਹੁੰਦੇ ਨੇ ਕਈ ਵਾਰੀ ਇੱਕ ਪਿੰਡ ਕਬੱਡੀ ਹੁੰਦੀ ਹੈ ਕੋਈ ਬਾਹਰਲੇ ਪਿੰਡ ਦਾ ਮੁੰਡਾ ਖੜਾ ਲਿਆ ਬੋਟਰ ਸੂਚੀ ਕੱਢ ਲੈਣੇ ਭਈ ਪੋਪ ਬੋਰਡ ਦਿਖਾਓ ਇਸ ਮੁੰਡੇ ਦੀ ਇਹ ਬਾਹਰਲੇ ਪਿੰਡ ਵੱਲੋਂ ਖੇਡਦਾ ਹੈ ਤੇ ਤੁਹਾਡੇ ਪਿੰਡ ਦੀ ਟੀਮ ਚ ਕਿਵੇਂ ਆ ਗਿਆ ਉਹ ਕਹਿੰਦਾ ਠੀਕ ਹੈ ਜੀ 20 ਰੁਪਏ ਇਤਰਾਜ਼ ਫੀਸ ਭਰ ਦਿਓ ਇਤਰਾਜ਼ ਫੀਸ ਭਰ ਕੇ ਉਹ ਤੋਂ ਬਾਅਦ ਉਹ ਜਾਂਚ ਕਰਕੇ ਫੈਸਲਾ ਕਰ ਦਿੰਦੇ ਨੇ ਤੇ ਜੇ ਕਿਸੇ ਦਾ ਇਤਰਾਜ਼ ਹੈ ਹੁਣ ਠੀਕ ਤਾਂ ਕਰੋ ਨਾ ਬਜਾਏ ਇਸ ਦੇ ਕਿ ਤੁਸੀਂ EVM ਦੇ ਹੱਕ ਚ ਆ ਗਏ ਤਾਂ ਕਿਤੇ ਨਾ ਕਿਤੇ ਤਾਂ ਫਿਰ ਜਦੋਂ EVM ਆ BJP ਵਾਲੇ ਲੀਡਰਾਂ ਦੇ ਘਰੋਂ ਮਿਲਦੀਆਂ ਨੇ ਮਸ਼ੀਨਾ ਬੀਵੀ ਪੈਟ ਦੀਆਂ ਪਰਚੀਆਂ ਕੂੜੇ ਚੋਂ ਮਿਲੀਆਂ ਨੇ ਬਿਹਾਰ ਚ ਸਮਸਤੀਪੁਰ ਮੇਰੇ ਖਿਆਲ ਚ ਹੈ ਨਾ ਕੁਝ ਬਦਾਨ ਸਵਦਾ ਹਲਕਾ ਇਹ ਥੋੜਾ ਜਿਹਾ ਫਿਰ ਡਾਊਟ ਪੈਦਾ ਕਰਦਾ ਸ਼ੱਕ ਪੈਦਾ ਕਰਦਾ ਸਰ ਪੰਜਾਬ ਯੂਨੀਵਰਸਿਟੀ ਨੂੰ ਕਿਵੇਂ ਦੇਖੀਓ ਤੁਸੀਂ ਲੈ ਕੇ ਤੁਹਾਨੂੰ ਦੇਖੋ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਲੈਗਸੀ ਹੈ ਪੰਜਾਬ ਦਾ ਵਿਰਸਾ ਹੈ ਬਹੁਤ ਵਾਰੀ ਇਹਦੇ ਤੇ ਮੀਟਿੰਗਾਂ ਜਿੰਨੀਆਂ ਵੀ ਹੋਈਆਂ ਮੈਂ ਉਹਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਹੱਕ ਦੇ ਵਿੱਚ ਮੈਂ ਆਵਾਜ਼ ਵੀ ਉਠਾਈ ਹੈ ਮੈਂ ਨਾਲ ਉਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਕਿ ਪੰਜਾਬ ਯੂਨੀਵਰਸਿਟੀ ਸਾਡੀ ਲੈਗਸੀ ਹੈ ਵਿਰਸਾ ਹੈ ਇਹ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਚੱਲੀ ਸੀ ਥੋੜਾ ਜਿਹਾ ਹੁਸ਼ਿਆਰਪੁਰ ਚ ਰਹੀ ਫਿਰ ਚੰਡੀਗੜਾ ਆ ਗਈ ਤੇ ਉਹ ਸਾਡੇ ਕਾਲਜ ਜਿਹੜੇ ਨੇ ਉਹਦੇ ਨਾਲ 170 ਤੋਂ ਵੱਧ ਕਾਲਜ ਅਫੀਲੀਏਟਡ ਆ। ਔਰ ਸਾਰੀਆਂ ਸਟੇਟਾਂ ਦੇ ਬੱਚੇ ਉੱਥੇ ਪੜ੍ਹਦੇ ਆ। ਕਿਉਂ ਇਹ ਇੱਕ ਜੁਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਨਾਲ ਪੰਗੇ ਲੈ ਰਹੇ ਆ। ਕਿਉਂ ਇਸ ਤੋਂ ਪਹਿਲਾਂ ਇਹਨਾਂ ਨੇ ਇੱਕ ਇਨਡਾਇਰੈਕਟ ਕੋਸ਼ਿਸ਼ ਕੀਤੀ ਸੀ। ਮੈਂ ਵੀ ਉਸ ਮੀਟਿੰਗ ਦੇ ਵਿੱਚ ਗਿਆ ਸੀਗਾ ਤੇ ਦੋਨੋਂ ਗਵਰਨਰ ਆਏ ਸੀ ਪੰਜਾਬ ਤੇ ਹਰਿਆਣਾ ਦੇ। ਉਦੋਂ ਕਹਿੰਦੇ ਸੀਗੇ ਕਿ ਸਾਡੇ ਜਮਨਾ ਨਗਰ ਦੇ, ਅੰਬਾਲਾ ਦੇ, ਕੁਰੂਸ਼ੇਤਰ ਦੇ ਸਾਡੇ ਕੁਝ ਕਾਲਜ ਜਿਹੜੇ ਨੇ ਉਹ ਐਫਲੀਟੇਟ ਕਰ ਦੋ ਇਸ ਯੂਨੀਵਰਸਿਟੀ ਨਾਲ ਮੈਂ ਕਿਹਾ ਜੀ ਇਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢੇ ਕੀ ਨਹੀਂ ਸੀ ਇਹਨਾਂ ਨੇ ਆਪ ਕੱਢੇ ਸੀ ਲਿਖ ਕੇ ਦਿੱਤਾ ਸੀ ਕਿ ਅਸੀਂ ਇਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢਣ ਲੱਗੇ ਆ ਅਸੀਂ ਕੁਰਕਸ਼ੇਤਰ ਯੂਨੀਵਰਸਿਟੀ ਬਣਾ ਲੈਣ ਬਣਾਉਣ ਲੱਗੇ ਕੁਰਕਸ਼ੇਤਰ ਯੂਨੀਵਰਸਿਟੀ ਬਣਾ ਲਈ ਹੁਣ ਕਹਿੰਦੇ ਹੁਣ ਸਾਨੂੰ ਪਾਓ ਕਦੇ ਮਰ ਜਾ ਚਿੜੀਆਂ ਕਦੇ ਜਿਉਂ ਜਾ ਚਿੜੀਆਂ ਇਦਾਂ ਥੋੜੀ ਚੱਲੂਗਾ ਉਹ ਕੀ ਆ ਉਹਦਾ ਕੀ ਸੀ ਕਿਉਂਕਿ ਇਹਨਾਂ ਦੇ ਗ੍ਰੈਜੂਏਟਸ ਐ ਨਹੀਂ ਹੁਣ ਸੈਨੇਟ ਦੇ ਵਿੱਚ ਤੇ ਸਿੰਡੀਕੇਟ ਤੇ ਉਹ ਕੀ ਕਰਨੇ ਹੁਣ ਕਹਿੰਦੇ ਨੇ ਵੀ ਜੇ ਸਾ ਅਸੀਂ ਸਾਡੇ ਕਾਲਜ ਆ ਜਾਣਗੇ ਤਾ ਅਸੀਂ ਸੈਨੇਟ ਦੇ ਵਿੱਚ ਐਂਟਰੀ ਹੋ ਜਾਈ ਸਾਡੀ ਅਸੀਂ ਫੈਸਲੇ ਕਰਿਆ ਕਰਾਂਗੇ ਅਸੀਂ ਉਹਦਾ ਜਵਾਬ ਦਿੱਤਾ ਤਾਂ ਹੁਣ ਇਹ ਨੋਟੀਫਿਕੇਸ਼ਨ ਰਹੀ ਆਉਣ ਲੱਗ ਗੇ ਫਿਰ ਨੋਟੀਫਿਕੇਸ਼ਨ ਵੀ ਲਫ਼ਜ਼ਾਂ ਦੇ ਵਿੱਚ ਘੇਰ ਲਿਆ ਕਿ ਨਹੀਂ 28 ਤਰੀਕ ਵਾਲਾ ਜਿਹੜਾ ਨੋਟੀਫਿਕੇਸ਼ਨ ਉਹਦੇ ਸੰਬੰਧੀ ਕੋਈ ਹੋਰ ਫੈਸਲਾ ਕਿਸੇ ਹੋਰ ਤਰੀਕ ਨੂੰ ਲਿਆ ਜਾਊਗਾ ਮਤਲਬ ਐਂ ਸਮਝਦੇ ਸਾ ਸਾਡੀ ਸਾਡੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਜਾਂ ਜਿਹੜੀਆਂ ਸਾਡੀਆਂ ਸਾਡੇ ਜਿਹੜੇ ਸਰੋਤ ਨੇ ਸਰਸ ਪੰਜਾਬ ਦੇ ਕਦੇ ਬਿਜਲੀ ਬੋਰਡ ਦੇ ਪਿੱਛੇ ਪੈ ਜਾਂਦੇ ਕਦੇ ਭਾਖੜਾ ਡੈਮ ਦੇ ਪਿੱਛੇ ਪੈ ਜਾਂਦੇ ਕਦੇ ਯੂਨੀਵਰਸਿਟੀਆਂ ਦੇ ਪਿੱਛੇ ਪੈ ਜਾਂਦੇ ਪੰਜਾਬ ਨਾਲ ਸੰਬੰਧਤ ਤਾਂ ਕੋਈ ਚੀਜ਼ ਇਹਨਾਂ ਨੂੰ ਮਿਲ ਨਹੀਂ ਕਦੇ ਕਹਿੰਦੇ ਝਾਕੀ ਨਹੀਂ ਸੀ ਦਿਖਾਉਣੀ 26 ਜਨਵਰੀ ਤੇ ਜਾਂ 15 ਅਗਸਤ ਤੇ ਅਸੀਂ ਪੰਜਾਬ ਦੀ ਝਾਕੀ ਕੱਢਤੀ ਬਾਹਰੋਂ ਮਤਲਬ ਕਿਉਂ ਇਹ ਨਹੀਂ ਦੁਸ਼ਮਣੀ ਕੱਢ ਰਹੇ ਨੇ ਤਾਂ ਫਿਰ ਲੋਕ ਦੱਸ ਦੇਣਗੇ ਪਰਸੋਂ ਤਾਰਨ-ਤਾਰਨ ਦੇ ਵਿੱਚ ਰਵਨੀਤ ਬਿੱਟੂ ਨੇ ਕਿਹਾ ਕਿ ਜਿਹੜੇ ਫੈਸਲਾ ਲਿਆ ਗਿਆ ਸੀ ਜਦੋਂ ਉਹ ਵਿਦਿਆਰਥੀਆਂ ਨੂੰ ਨਹੀਂ ਠੀਕ ਲੱਗਿਆ ਸੀ ਵਾਪਸ ਲੈ ਲਿਆ ਪਰ ਹੁਣ ਉਹ ਚੋਣਾ ਦੀ ਗੱਲ ਕਰ ਰਹੇ ਨੇ ਵਿਦਿਆਰਥੀ ਕੀ ਦਸਤਖਤ ਜੁਮ ਇਕੱਠਾ ਕਰਕੇ ਦੇਖੋ ਰਵਨੀਤ ਬਿੱਟੂ ਹੋਰੀ ਸੁਨੀਲ ਜਾਖੜ ਹੋਰੀ ਕੈਪਟਨ ਹੋਰੀ ਇਹ ਤਾਂ ਮਾਫੀ ਮੰਗਣ ਤੇ ਰੱਖੇ ਹੋਏ ਨੇ ਉੱਪਰੋਂ ਫੈਸਲੇ ਲੈ ਕੇ ਵਾਪਸ ਲੈ ਲੈਂਦੇ ਨੇ ਇਹਨਾਂ ਨੂੰ ਅੱਗੇ ਕਰ ਦਿੰਦੇ ਨੇ ਵੀ ਮਾਫ ਮੰਗੋ ਮਾਫੀਆਂ ਹੁਣ ਸੋ ਰਵਨੀਤ ਬਿੱਟੂ ਪਹਿਲਾਂ ਕਾਂਗਰਸ ਵੱਲੋਂ ਬੋਲਦਾ ਸੀ ਵੀ ਐਂ ਕਹ ਹੁੰਦਾ ਹੁਣ ਉਹ ਇਧਰਲੇ ਪਾਸਿਓ ਹਮੇਸ਼ਾ ਤੇ ਮੋਦੀ ਨੂੰ ਬਚਾਉਂਦਾ ਫਿਰਦਾ ਹੈ ਜੀ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਜੀ ਇਹ ਤਾਂ ਕੋਈ ਹੋਰ ਹੀ ਕਰ ਜਾਂਦਾ ਦੱਸੋ ਫਿਰ ਕੌਣ ਕਰ ਜਾਂਦਾ ਸਰ ਕੱਲ ਤੁਰੇ ਆਏ ਸੀ ਮਤਲਬ ਕਿ ਉਹ ਵੀ ਸ਼ੌਕ ਕਮੈਂਟ ਕਰਕੇ ਗਏ ਨੇ ਵੀ ਪੁਲ ਨਹੀਂ ਹਾਲ ਤੱਕ ਬਣਾਇਆ ਸੀ ਆਪਾਂ ਉਹਨੇ ਪੁਲ ਤਾਂ ਰੇਲਵੇ ਦਾ ਜੀ ਕਮੈਂਟ ਕਿਉਂ ਮੇਰੇ ਤੇ ਕਰਦੇ ਨੇ ਜੀ ਫਿਰ ਅਸੀਂ ਬਣਾ ਲਾਂਗੇ ਉਹ ਉਹ ਤਾਂ ਪਹਿਲੀ ਆ ਕੇ ਉਹ ਘਾਟਨ ਕਰਨ ਲੱਗ ਜਾਂਦੇ ਆ ਮੈਂ ਤੁਹਾਨੂੰ ਦੱਸਿਆ ਰਵਨੀਤ ਬਿੱਟੂ ਦੇ ਵਾਸਤੇ ਗੱਲ ਹੈ ਨਹੀਂ ਇਹ ਕਿਉਂਕਿ ਪੜਪੜ ਜਿਹੜੇ ਨੇ ਇਹਨਾਂ ਨੇ ਸ਼ਕਤੀਆਂ ਆਪ ਦੇ ਕੋਲ ਹੀ ਰੱਖੀਆਂ ਹੋਈਆਂ ਸਾਰੀਆਂ ਇਹਨਾਂ ਨੂੰ ਨਹੀਂ ਦਿੱਤੀਆਂ ਹੋਈਆਂ ਜਿਵੇਂ ਸਿੰਧਿਆ ਹੋ ਗਿਆ ਕਾਂਗਰਸ ਚੋ ਗਿਆ ਸੀ ਸਿੰਧੀਆ ਹੈਨਾ ਉਹਨੂੰ ਸਾਰੇ ਸਾਰੇ ਜਹਾਜ਼ ਵੇਚ ਕੇ ਉਹਨੂੰ ਏਵੀਏਸ਼ਨ ਮਨਿਸਟਰ ਬਣਾਤਾ ਜਹਾਜ਼ ਵੇਚਤੇ ਜਹਾਜ਼ ਤਾਂ ਵਿਸਤਾਰਾ ਤੇ ਟਾਟਾ ਨੇ ਲੈ ਲਏ ਇਰ ਇੰਡੀਆ ਦੇ ਉਹਨੂੰ ਏਵੀਏਸ਼ਨ ਮਨਿਸਟਰ ਬਣਾਤਾ ਅਸੀਂ ਉਹਦੇ ਕੋਲ ਗਏ ਵੀ ਦੋ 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 ਤਿੰਨ ਫਲੈਟਾਂ ਸ਼ੁਰੂ ਕਰ ਦੋ ਅੰਮ੍ਰਿਤਸਰ ਸਾਹਿਬ ਤੋਂ ਤੇ ਬਹਾਲੀ ਤੋਂ ਉਹ ਕਹਿੰਦਾ ਫਲੈਟਾਂ ਮੇਰੇ ਹੱਥ ਚਾਹੀ ਨਹੀਂ ਮੈਂ ਕਿਹਾ ਵੀ ਹੋਰ ਤੁਹਾਡੇ ਹੱਥ ਚ ਕੀ ਹੈ ਕਹਿੰਦਾ ਕੋਈ 에어ਪੋਰਟ ਦੀ ਪੌੜੀ ਪੂੜੀ ਠੀਕ ਕਰਾਉਣੀ ਹੈ ਕੋਈ ਲਿਫਟ ਖਰਾਬ ਹੋ ਗਈ ਇਹੋ ਜਿਹਾ ਕੁਝ ਇਹਨਾਂ ਜਹਾਜ਼ ਤਾਂ ਵੇਚਤੇ ਸੋ ਐਦਾਂ ਹੀ ਇਹਨਾਂ ਨੇ ਕੀਤਾ ਰੇਲਵੇ ਤੇ ਹੁਣ ਅੰਬਾਨੀ ਹੁੰਦੇ ਨੇ ਲੱਗੇ ਨੇ ਇਹ ਤੂੰ ਬਿੱਟੂ ਨੂੰ ਰੇਲਵੇ ਮੰਤਰੀ ਬਣਾਤਾ ਉਹਦੇ ਹੱਥ 'ਚ ਕੱਖ ਨਹੀਂ ਹੈਗਾ ਤੂੰ ਰੀਅਲਟੇਸ਼ਨ ਤੇ ਕੋ ਕੋ ਕਾਲੀ ਮਸ਼ੀਨ ਲਾਉਣੀ ਹੈ ਕਿਤੇ ਕੋਈ ਕੋਈ ਟਿਕਟ ਟੋਕਟ ਜਿਹੜੀ ਹੈ ਪਲੇਟਫਾਰਮ ਦੀ ਟਿਕਟ ਜਿਹੜੀ ਹੈ ਉਹ ਪ੍ਰਿੰਟ ਨਹੀਂ ਠੀਕ ਹੁੰਦੀ ਕੋਈ ਪ੍ਰਿੰਟਰ ਠੀਕ ਕਰਾਉਣਾ ਇਹ じゃ ਮਰੇਗਾ ਮਰੇਗਾ ਵਾਲਾ ਕੰਮ ਇਹਨਾਂ ਕੋਲੇ ਹੈਗਾ ਓਹ ਰੀ ਮੰਤਰੀ ਮੰਤਰੀ ਦਾ ਆਦੀ ਮੰਤਰੀ ਨੇ ਤਾਂ ਬਚਾਰੇ ਉਂ ਫਰਦੇ ਤੂੰ ਸਰਪਿੰਡ ਬਲਿਆਲ ਦੇ ਵਿੱਚ ਇੱਕ ਕਬੱਡੀ ਖਿਡਾਰੀ ਦੀ ਮੌਤ ਹੋ ਗਈ ਹੈ ਖੇਡਦੇ ਹੋਏ ਦੇਖੋ ਦੋ ਤਿੰਨ ਖਿਡਾਰੀਆਂ ਦੀ ਪਿਛਲੇ ਦਿਨੀ ਬਹੁਤ ਦੁਖਦਾਈ ਮੌਤ ਹੋਈ ਹੈ ਤੇ ਕਬੱਡੀ ਪਲੇਅ ਇਹ ਇਹ ਤਾਂ ਹੁਣ ਪ੍ਰਮਾਤਮਾ ਦਾ ਭਾਣਾ ਪਰ ਇਹ ਵੀ ਮੈਂ ਕੋਈ ਜੀ ਦਾ ਕੋਈ ਜਤਾ ਦੇਖੋਗੇ ਨਾ ਕੋਈ ਰਿਪੋਰਟ ਇਦਾਂ ਦੀ ਆਈ ਹੈ ਕਿ ਕਾਰਨ ਉਹਦਾ ਕੀ ਹੈ ਸਰ ਹਸਪਤਲ ਪਈ ਹੋਈ ਸੀ ਡਾਕਟਰਾਂ ਨੇ ਮਨਾ ਕੀਤਾ ਸੀ ਪਰ ਉਹ ਕਹਿੰਦਾ ਮੇਰੇ ਕੋਲ ਉਹ ਕੋਈ ਸਾਧਾ ਨਹੀਂ ਸੀ ਕਮਾਈ ਦਾ ਪਰਿਵਾਰ ਦੇ ਵਿੱਚ ਦੇਖੋ ਪਤਾ ਕੀ ਹੈ ਪਤਾ ਕੀ ਹੈ ਦੇਖੋ ਇਹ ਕੀ ਹੈ ਕਿ ਜੇ ਕੋਈ ਮੈਡੀਕਲ ਹੀ ਕੋਈ ਪਹਿਲਾਂ ਇਸ਼ੂ ਸੀ ਤੇ ਬਾਅਦ ਦੇ ਵਿੱਚ ਉਹ ਜਾਨਲੇਵਾ ਸਾਬਤ ਹੋਇਆ ਹੈ ਦੁੱਖ ਦੀ ਗੱਲ ਹੈ ਪਰਿਵਾਰ ਨਾਲ ਸਾਡੀ ਹਮਦਰਦੀ ਹੈ ਪਰ ਬਹੁਤ ਸਾਰੇ ਵੱਡੇ ਵੱਡੇ ਕਬੱਡੀ ਪਲੇਅਰ ਜਿਹੜੇ ਸਾਡੇ ਪਿਛਲੇ ਦਿਨਾਂ ਚ ਉਹਨਾਂ ਦੀ ਅਚਾਨਕ ਮੌਤ ਹੋਈ ਹੈ ਤੇ ਬਰੇ ਹੀ ਪਤਾ ਨਹੀਂ ਕਿਸ ਕਿਸ ਤਰ੍ਹਾਂ ਦਾ ਕਲਾਕਾਰਾਂ ਦੇ ਤੇ ਵੀ ਜਿੱਦਾਂ ਜਸਵਿੰਦਰ ਪੱਲਾ ਜੀ ਰਾਜਵੀਰ ਜਵੰਦਾ ਹੈ ਨਾ ਬਹੁਤ ਸਾਰੇ ਕਲਾਕਾਰ ਜਿਹੜੇ ਹੋ ਵੀ ਚਲੋ ਜਾਣਾ ਤਾਂ ਹਰੇਕ ਨਹੀਂ ਹੈ ਪਰ ਕਈ ਅਨਟਾਈਮਲੀ ਜਿਹੜਾ ਜਾਂਦਾ ਉਹਦਾ ਦੁੱਖ ਜ਼ਿਆਦਾ ਹੁੰਦਾ ਸਰ ਜੀਮ ਸਾਹਿਬ ਪੰਜਾਬ ਦੇ ਵਿੱਚ ਸਰ ਝੋਲੇ ਦੀ ਫਸਾਉਣ ਲੈ ਕੇ ਕੇਂਦਰ ਦੀਆਂ ਟੀਮਾਂ ਆਈਆਂ ਸੀ 19 ਜ਼ਿਲ੍ਹਿਆਂ ਦੇ ਵਿੱਚ ਤੇ ਝਾੜ ਕਾਫੀ ਕਟਿਆ ਪਰ ਮੁਆਵਜ਼ਾ ਕੇਂਦਰ ਵੱਲੋਂ ਹਾਲ ਤੱਕ ਨਹੀਂ ਗਿਆ ਇਸ ਵਾਰ ਝਾੜ ਕਾਫੀ ਜ਼ਿਆਦਾ ਜਿਹੜਾ ਕੱਟਿਆ ਸਭ ਤੋਂ ਜ਼ਿਆਦਾ ਨਾਟਕ ਪੈਦਾ ਕਰਨ ਵਾਲਾ ਜ਼ਿਲ੍ਹਾ ਹੈਗਾ ਪਰ ਇੱਥੇ ਵੀ ਕਿਸੇ ਦਾ 30 ਤੋਂ 25% ਝਾੜ ਦੇਖੋ ਜੀ ਇਤਨਾ ਟੀਮਾਂ ਜਿਹੜੀਆਂ ਹੁੰਦੀਆਂ ਨੇ ਆ ਕੇ ਰਿਪੋਰਟਾਂ ਪਤਨ ਦਾ ਕਿੱਥੇ ਦਿੰਦੇ ਨੇ ਉੱਥੇ ਜਾ ਕੇ ਰਿਪੋਰਟਾਂ ਸਾਨੂੰ ਤਾਂ ਕਦੇ ਰਿਪੋਰਟਾਂ ਦਾ ਕੋਈ ਪੋਜ਼ਿਟਿਵ ਫੀਡਬੈਕ ਆਈ ਨਹੀਂ ਹਜੇ ਤੱਕ ਹੜਾ ਆਣਾ 1600 ਕਰੋੜ ਨਹੀਂ ਆਇਆ ਉਹ ਜਿਹੜਾ ਕਿ ਸੀਬੀ 1600 ਕਰੋੜ ਪਹਿਲਾਂ ਲੈ ਲਓ ਬਾਅਦ ਤੁਹਾਨੂੰ ਹੋਰ ਦੇਵਾਂਗੇ 1600 ਕਰੋੜ ਨਹੀਂ ਆਇਆ ਸੋ ਇਹਨਾਂ ਤੋਂ ਪੰਜਾਬ ਵਾਸਤੇ ਕੋਈ ਉਮੀਦ ਰੱਖਣੀ ਕੋਈ ਬਹੁਤੀ ਮੈਨੂੰ ਲੱਗਦਾ ਫਰੂਟਫੁੱਲ ਨਹੀਂ ਹੋਊਗੀ ਪਰ ਹਾਂ ਪੰਜਾਬ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ ਅਸੀਂ ਬੀਜ ਵੰਡ ਰਹੇ ਹਾਂ ਜਿਹੜਾ ਮੁਫਤ ਦੇ ਵਿੱਚ ਬੀਜ ਜਿਹੜੇ ਹੜ੍ਹ ਪ੍ਰਭਾਵ ਤੇਰੀਏ ਨੇ ਤੇ ਨਾਲ ਘਰਾਂ ਦਾ 130000 ਰੁਪਇਆ ਕਰਦਾ ਤੇ ਨਾਲ 20000 ਰੁਪਇਆ ਪਰ ਏਕੜ ਜਾਨਕੀ 50000 ਰੁਪਇਆ ਪਰ ਹੈਕਟੇਰ ਫਸਲਾਂ ਦਾ ਹੁਣ ਤੱਕ 100 ਕਰੋੜ ਤੋਂ ਉੱਪਰ ਪੈਸਾ ਜਿਹੜਾ ਉਹ ਜਾ ਚੁੱਕਿਆ 700 ਕਰੋੜ ਦੇ ਨੀੜ ਤੇ ਪੈਸਾ ਜਿਹੜਾ ਜਾਰੀ ਕਰ ਚੁੱਕੇ ਆ ਤੇ ਉਹ ਹਰ ਰੋਜ਼ ਕਿਤਨੇ ਅੱਜ ਵੀ ਕਿਤਨੇ ਕਿਤੇ ਚੈੱਕ ਜਿਹੜੇ ਨੇ ਉਹ ਬੰਦੇ ਜਾਣਗੇ ਮਿਲਣਗੇ ਚੈੱਕ ਜਿਉਂ ਜਿਉਂ ਜਿਹੜੀਆਂ ਪਟਵਾਰੀਆਂ ਤੋਂ ਜਾਂ ਤਹਿਸੀਲਾਂ ਤੋਂ ਕਾਨੂੰਗੋ ਤੋਂ ਰਿਪੋਰਟ ਆਈ ਜਾਂਦੀਆਂ ਅਸੀਂ ਗਰਦੌਰੀਆਂ ਦੇਰਪੋਰਟ ਆਈ ਜਾਂਦੀਆਂ ਅਸੀਂ ਉਹਨਾਂ ਨੂੰ ਪੈਸੇ ਦੇ ਹਾਂ ਜੀ ਆਏ ਅਗਲੇ ਮਹੀਨੇ ਤੋਂ ਹੋ ਜਾਣੀ ਸ਼ੁਰੂ 10 ਲੱਖ ਰੁਪਏ ਸਿਹਤ ਬੀਮਾ ਯੋਜਨਾ ਸੀਮ ਸਰ ਜੀ ਤੁਹਾਡੀ ਸਿਟੀ ਹੈ ਤੁਹਾਡੇ ਕਹਿੰਦੇ ਲੋਕਾਂ ਨੂੰ ਮੋਟਾ ਪਾਈਆਂ ਪਰ ਉੱਥੇ ਐਮਸੀ ਇਸ ਦੀ ਭਦੇਗੇ ਜਿਵੇਂ ਬਾਕੀ ਏਰੀਆ ਚ ਵਿਕਾਸ ਕਾਰਜ ਹੋ ਰਹੇ ਨੇ ਉੱਥੇ ਨਹੀਂ ਹੋ ਰਹੇ ਜੇ ਹੁੰਦੇ ਨੇ ਤਾਂ ਰੁਕ ਜਾਂਦੇ ਨੇ ਜੀ ਤੇ ਨਹੀਂ ਸੰਗਰੂਰ ਦੇ ਬਸ ਰਾਜਨੀਤੀ ਕੀਤੀ ਜਾ ਰਹੀ ਹੈ ਸਰ ਨਹੀਂ ਕੋਈ ਰਾਜਨੀਤੀ ਨਹੀਂ ਕਰਦੇ ਜੀ ਅਸੀਂ ਅਸੀਂ ਤਾਂ ਰਾਜਨੀਤੀ ਤੋਂ ਹਟ ਕੇ ਤਾਂ ਆਏ ਆ ਨਾ ਤਾਂ ਸੰਗਰੂਰ ਦੀ ਸ਼ਹਿਰ ਦੀ ਕਾਇਆ ਪਲਟ ਜਿਹੜੀ ਹੈ ਉਹ ਜਿਹੜਾ ਕਾਰਪੋਰੇਸ਼ਨ ਨੂੰ ਵੀ ਨਾਲ ਸਹਿਯੋਗ ਚ ਲੈ ਕੇ ਅਧਿਕਾਰੀਆਂ ਨੂੰ ਵੀ ਮੈਂ ਆਰਡਰ ਜਾਰੀ ਕੀਤੇ ਨੇ ਕੁਝ ਸੜਕਾਂ ਦੀ ਵੀ ਸ਼ਿਕਾਇਤ ਸੀ ਕਿ ਮਟੀਰੀਅਲ ਮਾੜਾ ਹੈ ਬੜੇ ਸਖਤ ਤਰੀਕੇ ਨਾਲ ਆਰਡਰ ਦਿੱਤੇ ਗਏ ਨੇ ਕਿ ਜੇ ਇਸ ਤਰ੍ਹਾਂ ਦੀ ਕੋਈ ਰਿਪੋਰਟ ਸਾਨੂੰ ਹੋਰ ਆ ਗਈ ਤਾਂ ਅਸੀਂ ਡੀਸੀ ਨੂੰ ਕਾਉਂਟੇਬਲ ਮੰਨਾਂਗੇ ਤੇ ਇਸ ਕਰਕੇ ਲੋਕਾਂ ਦਾ ਪੈਸਾ ਜਿਹੜਾ ਲੋਕਾਂ ਦੇ ਨਾਮ ਲਾਇਆ ਜਾਊਗਾ ਮੈਂ ਤਾਂ ਪਹਿਲਾਂ ਤੋਂ ਰਿਪੋਰਟ ਰਿਪੋਰਟ ਕਰ ਦਿੰਦਾ ਰਿਹਾ ਮੈਂ ਤਾਂ ਇੱਥੇ ਸੋ ਇੱਕ ਇੱਕ ਪੈਸਾ ਜਿਹੜਾ ਬਿਲਕੁਲ ਤੂਰੀ ਸ਼ਹਿਰ ਦਾ ਬਹੁਤ ਬੁਰਾ ਹਾਲ ਹੈ ਸਪਾਏ ਦਾ ਬਹੁਤ ਬੁਰਾ ਹਾਲ ਹੈ ਜੀ ਬਿਲਕੁਲ ਕਰਾਂਗੇ ਸਾਰੇ ਸ਼ਹਿਰ ਦੇ ਦੇਖੋ ਕੱਲੇ ਤੂਰੀ ਸ਼ਹਿਰ ਦਾ ਜਾਂ ਸੰਗਰੂਰ ਦਾ ਨਹੀਂ ਇਹ ਤੋਂ ਪਹਿਲਾਂ ਕੰਮ ਹੋਇਆ ਹੀ ਨਹੀਂ ਸੀ ਹੁਣ ਹੌਲੀ ਹੌਲੀ ਸ਼ੁਰੂ ਹੋਊਗਾ ਤਾਂ ਸਾਰਾ ਕੁਝ ਹੀ ਸ਼ੁਰੂ ਹੋ ਜਾਊਗਾ ਦੇਖੋ ਗਰਾਉਂਡ 3000 ਗਰਾਉਂਡ ਦਾ ਬਣਨੇ ਸ਼ੁਰੂ ਹੋ ਗਏ ਨੇ ਉਹਨਾਂ 'ਚ ਟਰੈਕ ਬਣ ਟਰੈਕ ਬਣਨ ਨੂੰ ਟਾਈਮ ਲੱਗੂਗਾ ਠੀਕ ਹੈ ਉਹ ਤਾਂ ਉਹ ਕਹਿੰਦੇ ਜਿੱਦੇ ਅਨਾਉਂਸ ਕਰਤਾ ਉਹਦੇ ਦਿਖਾਓ ਸਾਨੂੰ ਤਾਂ ਵਿਰੋਧੀ ਪਾਰਟੀ ਵਾਲੇ ਆਪ ਤਾਂ ਕੁਝ ਕਰਨ ਜੋਗੇ ਹੈ ਨਹੀਂ ਉਹ ਕਿਉਂਕਿ ਆਪ ਤਾਂ ਕੁਰਸੀ ਦੀ ਲੜਾਈ ਲੜੀ ਜਾਂਦੇ ਸਾਰੇ ਹੈਨਾ ਉਹ ਕਹਿੰਦਾ ਮੇਰੀ ਵਾਰੀ ਆ ਉਹ ਕਹਿੰਦਾ ਮੇਰੀ ਵਾਰੀ ਆ ਉਹ ਕਹਿੰਦਾ ਮੈਨੂੰ ਆਹ ਕਰੋ ਉਹ ਕਹਿੰਦਾ ਮੈਨੂੰ ਆਹ ਕਰ ਦੋ ਉਹ ਕਹਿੰਦਾ ਮੈਨੂੰ ਹੁਣ ਵਾਪਸ ਲਾਓ ਮੈਂ ਠੀਕ ਹੋ ਗਿਆ ਪਬਲਿਕ ਹੈ ਜੀ ਲੋਕ ਨੇ ਇਹਨਾਂ ਨੂੰ ਸਾਰਾ ਪਤਾ ਹੈ ਕੀ ਨੇ ਕਦੋਂ ਕਿੱਥੇ ਲੁੱਟਿਆ ਕਿੱਥੇ ਉਹਨਾਂ ਨੂੰ ਕੋਟਿਆ ਸੋ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ ਉਹਨਾਂ ਨਾਲ ਵੀ ਬਹਿ ਕੇ ਜਿਹੜੇ ਵੀ ਚੁਣੇ ਹੋਏ ਨੁਮਾਇੰਦੇ ਨੇ ਸੰਗਰੂਰ ਦੇ ਤੌਰ ਦੇ ਉਹਨਾਂ ਨਾਲ ਵੀ ਬਹਿ ਕੇ ਅੱਜ ਵੀ ਮੈਂ ਉੱਥੇ ਜਾ ਕੇ ਘੰਟਾ ਉੱਥੇ ਕੈਂਪ ਆਫਿਸ ਦੇ ਵਿੱਚ ਮਿਲ ਲਾਂਗੇ ਮਿਲ ਕੇ ਗੱਲ ਕਰਕੇ ਕਰਾਂਗੇ ਧੰਨਵਾਦ ਜੀ